ਬਾਕੀ ਚੀਜ਼ ਫਾਕੀ ਜੀ ਬਈ ਅੱਜ ਵਰਕਾ ਮੇਕਿੰਗ ਕੀਤੀ ਹੈ ਔਰ 10000 ਰੁਪਏ ਦੀ ਗ੍ਰਾਂਟ ਦਿੱਤੀ ਹੈ ਕਿਸ ਕਿਸ ਦਾ ਹੁੰਦੀ ਹੈ ਉਸ ਦੀ ਬਾਸ ਜਿਹੜੇ ਲੋਕਾਂ ਨੇ ਮਾਨ ਸਸਕਾਰ ਬਖਸ਼ ਕੇ ਇੱਕ ਗ੍ਰਾਂਟ ਲਾਇਕ ਬਣਾਇਆ ਅੱਜ ਉਹਨਾਂ ਦੇ ਵਿੱਚ ਆ ਕੇ ਜਿਹੜੇ ਸਾਡੇ ਸਰਪੰਚਾ ਨੇ ਬਹੁਤ ਮੁਸ਼ਕਿਲ ਦੇ ਨਾਲ ਲੜਾਈ ਲੜੀ ਇਹ ਨਿਕਮੀ ਸਰਕਾਰ ਨੇ ਸਾਡੇ ਅਕਾਲੀ ਦਲ ਦੇ ਕਾਗਜ਼ ਰੱਦ ਕਰਨ ਚ ਕੋਈ ਕਸਰ ਨਹੀਂ ਛੱਡੀ ਤੇ ਇਲੈਕਸ਼ਨ ਜਿੱਤਣ ਵਾਸਤੇ ਵੀ ਹਰ ਤਰ੍ਹਾਂ ਦਾ ਹਥੰਡਾ ਇਹਨਾਂ ਨੂੰ ਹਰਾਉਣ ਵਾਸਤੇ ਆਪਣਾ ਇੱਥੇ ਤਾਈ ਤੇ ਗਿਣਤੀ ਵੀ ਪੂਰੀ ਸਹੀ ਤਰੀਕੇ ਨਾਲ ਨਹੀਂ ਹੋਣ ਦਿੱਤੀ ਉਹਦੇ باوجود ਵੀ ਕਈ ਸਾਡੇ ਜਿਹੜੇ ਸਰਪੰਚ ਜਿਹੜੇ ਜਿੱਤੇ ਨੇ ਵੱਡੀ ਗਿਣਤੀ ਦੇ ਨਾਲ ਜਿੱਤੇ ਨੇ ਅੱਜ ਉਹਨਾਂ ਨੂੰ ਵਧਾਈਆਂ ਵੀ ਦਿੱਤੀਆਂ ਤੇ ਉਹਨਾਂ ਨੇ ਜਿਹੜੇ ਲੋਕਾਂ ਨੂੰ ਕੰਮ ਕਾਜ ਦੇ ਵਾਅਦੇ ਕੀਤੇ ਸੀ ਉਹਦੇ ਵਾਸਤੇ ਗ੍ਰਾਂਟਾਂ ਵੀ ਜਾਰੀ ਕੀਤੀਆਂ ਨੇ ਧਰਨਾ ਤੋਂ ਨਿਕਲੀ ਹੋਈ ਪਾਰਟੀ ਸੀ ਆਮ ਆਦਮੀ ਪਾਰਟੀ ਤੇ ਕਿਸਾਨਾਂ ਨੂੰ ਆਪਣੀਆਂ ਮੰਗਾਂ ਲੈ ਕੇ ਪ੍ਰਦਰਸ਼ਨ ਵੀ ਕਰ ਦਿੱਤਾ ਜਿਹੜਾ ਸ਼ਰਤ ਤੇ ਕਿਵੇਂ ਦੇਖੋ ਨਹੀਂ ਬੜੀ ਦੁਖਦਈ ਗੱਲ ਹੈ ਜੀ ਇਹ ਮੈਂ ਕਹਿ ਸਕਦੀ ਆ ਲੋਕਾਂ ਦੀ ਤਾਂ ਸਰਕਾਰ ਆਮ ਆਦਮੀ ਤੇ ਤਾਂ ਦੂਰ ਦੀ ਗੱਲ ਇਹ ਖਾਸ ਸਰਕਾਰ ਬਣ ਕੇ ਲੋਕਾਂ ਨੂੰ ਭੁੱਲੀ ਬੈਠੀ ਐ ਜਿੰਨੇ ਵਾਅਦੇ ਕੀਤੇ ਸੀ ਇੱਕ ਵਾਅਦਾ ਵੀ ਪੂਰਾ ਨਹੀਂ ਕੀਤਾ 3 ਸਾਲ ਪੂਰੇ ਹੋਣ ਨੂੰ ਆਇਨਾ ਨਾ ਬੀਬੀਆਂ ਨੂੰ 1000 ਰੁਪਏ ਮਿਲੇ ਨੇ ਨਾ ਜਿਹੜਾ ਕਹਿੰਦਾ ਸੀ ਵਿਦੇਸ਼ਾਂ ਤੋਂ ਲੋਕੀ ਆ ਕੇ ਕੰਮ ਕਰਨਗੇ ਇੱਥੇ ਹੀ ਬੇਰੋਜ਼ਗਾਰ ਹੋਏ ਬੈਠੇ ਨੇ ਤੇ 10 ਬਿਨਾ ਦੇ ਨਸ਼ੇ ਖਤਮ ਕਰਨੇ ਸੀ ਅੱਜ ਨਸ਼ਿਆਂ ਦਾ ਹਾਲਾਤ ਦੇਖੋ ਕੀ ਐ ਹਰ ਵਰਤ ਧਰਨੇ 'ਚ ਬੈਠਾ ਹੈ ਨਾ ਕੋਈ ਅਫਸਰ ਕੰਮ ਕਰਕੇ ਰਾਜ਼ੀ ਹੈ ਆਪਣਾ ਦੇ ਉੱਤੇ ਧੋਰ ਜ਼ਬਰ ਚੱਲ ਰਿਹਾ ਹੈਗਾ ਕਿਸਾਨਾਂ ਦੇ ਨਾਲ ਤਾਂ ਜਿਹੜੇ ਚੁਟਕਿਆ ਮਾਰ ਕੇ ਕਹਿੰਦੇ ਸੀ ਐਮਐਸਪੀ ਦਵਾਂਗੇ 5 ਮਿੰਟਾਂ 'ਚ ਦਵਾਂਗੇ ਉਹ ਗੱਲਾਂ ਤੋਂ ਹੁਣ ਭੁੱਲ ਜਾਓ ਉਹ ਵਿਚਾਰੇ ਕਿਸਾਨ ਜਿਹੜੇ ਹੱਕ ਮਾਰਦੇ ਤਾਂ ਡਾਂਗਾ ਵੀ ਖਾਂਦੇ ਨੇ ਤੇ ਜਿਹੜਾ ਉਹਨਾਂ ਦਾ ਇੱਕ ਸੰਵਿਧਾਨਿਕ ਹੱਕ ਹੈ ਧਰਨੇ ਕਰਨ ਦਾ ਅੱਜ ਇਨੀ ਤਾਨਾਸ਼ਾਹੀ ਹੋ ਗਈ ਇਹ ਭਗਵੰਤਮਾਨ 'ਚ ਪਤਾ ਨਹੀਂ ਕਿਹਦੀ ਰੂਹ ਆ ਗਈ ਕਿ ਧਰਨੇ ਕਰਨ ਤੋਂ ਵੀ ਇਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ ਤੇ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ ਸੋ ਹਰ ਪੱਖੋਂ ਨੌਜਵਾਨ ਹੋਏ ਬੀਬੀਆਂ ਹੋਣ ਕਿਸਾਨ ਹੋਏ ਮਜ਼ਦੂਰ ਹੋਏ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਦੇ ਨਾਲ ਦੁਕਾਨਦਾਰ ਹੋਏ ਵਪਾਰੀ ਹੋਏ ਪੰਜਾਬ ਦਾ ਤਹਿਸ਼ ਨਸ ਕਰਕੇ 4 ਲੱਖ ਕਰੋੜ ਦਾ ਕਰਜ਼ਾ ਛਾੜ ਕੇ ਪੰਜਾਬ ਦੇ ਜੋ ਹਾਲਾਤ ਪੈਦਾ ਕਰ ਦਿੱਤੇ ਨੇ ਮੈਂ ਤਾਂ ਲੋਕਾਂ ਨੂੰ ਇੰਨੀ ਬੇਨਤੀ ਕਰਾਂਗੀ ਕਿ 2015 ਤੋਂ ਤੁਹਾਡੀ ਇੱਕ ਖੇਤਰੀ ਪਾਰਟੀ ਨੂੰ ਇਹਨਾਂ ਦੋਹਾਂ ਪਾਰਟੀਆਂ ਨੇ ਬਦਨਾਮ ਕਰਕੇ ਝੂਠੇ ਸਾਡੇ ਉੱਤੇ ਇਲਜ਼ਾਮ ਲਾ ਕੇ ਦੋਵਾਂ ਨੇ ਸੱਤਾ ਹਾਸਲ ਕੀਤੀ ਇੱਕ ਨੇ ਘਰ ਘਰ ਨੌਕਰੀ ਕਰਜ਼ਾ ਮਾਫੀ ਦਾ ਝੂਠ ਮਾਰ ਕੇ ਉਸ ਤੇ ਕਿਸਾਨਾਂ ਨੂੰ ਮਾਰ ਛੱਡਿਆ ਤੇ ਕਰਜ਼ਾ ਚੜਾਇਆ ਕੱਖ ਨਹੀਂ ਦਿੱਤਾ ਤੇ ਇੱਕ ਦੂਜੇ ਪਾਸੇ ਉਸ ਤੋਂ ਵੀ ਮਹਾ ਝੂਠੇ ਜਿਹੜੇ ਇਹਨਾਂ ਨੇ ਆ ਗਿਆ ਸਾਡਾ ਪੰਜਾਬ ਕਿੱਥੇ ਖੜਿਆ ਕੋਈ ਆਪ ਦੇ ਘਰ 'ਚ ਸੇਫ ਨਹੀਂ ਹੈਗਾ ਕੋਈ ਆਪ ਦੀ ਦੁਕਾਨ 'ਚ ਸੇਫ ਨਹੀਂ ਹੈਗਾ ਨਸ਼ੇ ਦੇ ਨਾਲ ਜਿੱਥੇ ਬੱਚਿਆਂ ਨੂੰ ਕਬੱਡੀ ਦੇ ਨਾਲ ਜੋੜਿਆ ਜਾਂਦਾ ਸੀ ਕਬੱਡੀ ਖੇੜਦੇ ਸੀਗੇ ਉੱਥੇ ਆ ਨਸ਼ਿਆਂ ਦੀ ਖੇਡ ਕਰ ਰਹੇ ਜਿੱਥੇ ਕਬੱਡੀ 'ਚ ਉਹਨਾਂ ਨੂੰ ਪ੍ਰਾਈਜ਼ ਮਨੀ ਮਿਲਦਾ ਸੀ ਉੱਥੇ ਨਸ਼ੇ ਦੇ ਨਾਲ ਉਹਨਾਂ ਨੂੰ ਮੌਤ ਮਿਲ ਰਹੀ ਹੈ ਅੱਜ ਗੈਂਗਸਟਰਾਂ ਦਾ ਰਾਜ ਚੱਲ ਕੇ ਕਿਹਨੂੰ ਕੱਥੇ ਗੋਲੀ ਮਾਰ ਦੇ ਕਿੱਥੇ ਨੋਟ ਹੋ ਜਾਏ ਕਿਨੇ ਵੀ ਕਰ ਦਈਏ ਕੋਈ ਇੱਥੇ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ ਇੱਕ ਹਾਰਿਆ ਹੋਇਆ ਮੁੱਖ ਮੰਤਰੀ ਜਿਹੜਾ ਐਮਐਲਏ ਵੀ ਨਹੀਂ ਹੈ 24 ਗੱਡੀਆਂ ਲੈ ਕੇ ਉਹਦੇ ਨਾਲ ਪੰਜਾਬ ਪੁਲਿਸ ਉਹਨੂੰ ਮੋਤਸਨਾਂ ਲਈ ਲੈ ਕੇ ਜਾਂਦੇ ਨੇ ਤੇ ਲੋਕੀ ਜਿਹੜੇ ਜਾਨ ਮਾਲ ਦੀ ਰੱਖਸ਼ਾ ਵਾਸਤੇ ਇਹਨਾਂ ਦੀ ਰੱਖਸ਼ਾ ਵਾਸਤੇ ਕੋਹਨੇ ਕਿਸੇ ਦੀ ਕੋਈ ਸੁਣਵਾਈ ਨਹੀਂ ਇਹ ਪੰਜਾਬ ਦੁੱਖ ਹੁੰਦਾ ਹੈ ਕਿ ਪੰਜਾਬ ਨੂੰ ਅਸੀਂ 2017 'ਚ ਕਿੱਥੇ ਛੱਡ ਕੇ ਗਏ ਸੀ ਜਿੱਥੇ ਹਵਾਈ ਅੱਡੇ, ਥਰਮਲ ਪਲਾਂਟ, ਸੜਕਾਂ ਬਣਦੀਆਂ ਸੀ, ਆਟੇਦਾਲ ਦੇ ਕਾਰਡ ਬਣ ਗਏ ਸੀ, ਪੈਨਸ਼ਨ ਛੱਦਰ ਮਿਲਦੀ ਸੀ। ਅੱਜ ਪੰਜਾਬ 'ਚ ਇਹਨਾਂ ਚੀਜ਼ਾਂ ਦੀ ਤਾਂ ਗੱਲਾਂ ਹੀ ਨਹੀਂ ਹੈਗੀਆਂ। ਗੱਲਾਂ ਤਾਂ ਆ ਹੋ ਰਹੀਆਂ ਨੇ ਕਿ ਸਾਡੇ ਬੱਚਿਆਂ ਨੂੰ ਨਸ਼ੇ ਤੋਂ ਬਚਾ ਲਓ। ਗੱਲਾਂ ਆ ਹੋ ਰਹੀਆਂ ਨੇ ਇਹ ਗੈਂਗਸਟਰ ਦਾ ਰਾਜ ਖਤਮ ਕਰ ਦਿਓ। ਗੱਲਾਂ ਆ ਹੋ ਰਹੀਆਂ ਨੇ ਕਿ ਪੰਜਾਬ ਦਾ ਕਰਜ਼ਾ ਘਟਾਓ ਤੇ ਲੋਕਾਂ ਨੂੰ ਨੌਕਰੀਆਂ ਦਿਓ, ਲੇਕਿਨ ਕੋਈ ਸੁਣਨ ਵਾਲਾ ਹੀ ਨਹੀਂ। ਵੀ ਬਈ ਮਨਸਾਹ ਦੇ ਗੱਲ ਕੀਤੀ ਆ ਤੁਸੀਂ ਮਾਨਸਾਹ ਦੇ ਇੱਕ ਪ੍ਰਸਿੱਧ ਡਾਕਟਰ ਨੇ ਉਹਨਾਂ ਵੱਲੋਂ ਦੋ ਵੀਡੀਓਜ਼ ਵਾਇਰਲ ਕੀਤੀਆਂ ਗਈਆਂ ਨੇ ਇੰਜੈਕਸ਼ਨ ਲਗਾ ਰਹੇ ਨੇ ਨੌਜਵਾਨ ਸਰੇ ਅਮਜੀਤ ਦੇ ਪਾਸੇ ਨਸ਼ੇ ਵਿਰੁੱਧ ਗੱਲ ਕਰਦ ਨੇ ਤੇ ਖਤਮ ਕਰਤਾ ਤੇ ਇੱਕ ਹੋਰ ਨੌਜਵਾਨ ਤਿੰਨ ਵੀਡੀਓ ਜਿਹੜੇ ਸੋਸ਼ਲ ਮੀਡੀਆ ਤੇ ਇੱਕ ਹੁਮਰੀਆਂ ਨੇ ਮਾਨਸਾਹ ਦੀ ਨਹੀਂ ਜੀ ਰੋਜ਼ ਹੀ ਵੀਡੀਓ ਭਰੀਆਂ ਹੋਈਆਂ ਨੇ ਮੈਂ ਹੈਰਾਨ ਆ ਇਸ ਸਰਕਾਰ ਦੇ ਉੱਤੇ ਤੇ ਇਹਨਾਂ ਦੇ ਮੁੱਖ ਮੰਤਰੀ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਜਾ ਕੇ ਅੰਮ੍ਰਿਤਸਰ ਸਾਹਿਬ ਦੀ ਸੋਖਾ ਵੀ ਸੀ ਕਿ ਅਗਲੇ 15 ਅਗਸਤ ਤਾਈ ਸਾਰੇ ਨਸ਼ੇ ਖਤਮ ਹੋ ਜਾਣਗੇ ਸੇਰ ਕੰਦਾ ਅਗਲੇ 26 ਜਾਨੇ ਤੱਕ ਖਤਮ ਹੋ ਜਾਣਗੇ ਖਤਮ ਜੋ ਛੱਡੋ ਅੱਜ ਵੀਡੀਓ ਵਾਇਰਲ ਹੋ ਰਹੀਆਂ ਨੇ ਲੋਕਾਂ ਦੇ ਘਰਾਂ ਕਾਨੇ ਚ ਲੱਗਿਆ ਹੈਗਾ ਜਿਹੜੇ ਤੁਹਾਡੇ ਮੰਤਰੀਆਂ ਦੇ ਤੁਹਾਡੇ ਐਮ ਐਲ ਏ ਦੇ ਉਹਨਾਂ ਦੇ ਪਿਆ ਦੇ ਘਰੇ ਚੋਂ ਜਿਹੜੇ ਨਸ਼ੇ ਮਿਲ ਰਹੇ ਨੇ ਜਿਹੜੇ ਤੁਹਾਡੇ ਬੰਦੇ ਬਿਕਾਰ ਰਹੇ ਨੇ ਉਹਨਾਂ ਦੇ ਘਰ ਕਿਉਂ ਨਹੀਂ ਟਾਇਆ ਅੱਜ ਭਾਈ ਤੇ ਜਿਹੜਾ ਨਸ਼ੇੜੀ ਮੁੱਖ ਮੰਤਰੀ ਉਹ ਦੂਜੇ ਦਾ ਕੀ ਹੈ ਡਰਾਮਾ ਇਹਨਾਂ ਦਾ ਚੱਲ ਰਿਹਾ ਕੇਜਰੀਵਾਲ ਵਿਲਾ ਹੋ ਗਿਆ ਸਾਰੇ ਬੰਦੇ ਪੰਜਾਬ ਚ ਭੇਜਦੇ ਨੇ ਜਿਹੜਾ ਦਿੱਲੀ ਲੁੱਟ ਰਹੀ ਸੀ ਹੁਣ ਪੰਜਾਬ ਤੋਂ ਪਹਿਲੀ ਲੁੱਟ ਰਹੀ ਸੀਗੇ ਹੁਣ ਹੋਰ ਐਸੇ ਬਿਚਾ ਰਿੱਤੇ ਨੇ ਹੁਣ ਡਰਾਮਾ ਚੱਲੂਗਾ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਨਾ ਤਾਂ ਹਕਮਾਂ ਦੇ ਲੋਕਾਂ ਨੂੰ ਆਈ ਬੇਨਤੀ ਕਰਦੀਆਂ ਤੁਹਾਡੀ ਇੱਕੋ ਹੀ ਖੇਤਰੀ ਪਾਰਟੀ ਹੈ ਆਪਣੇ ਆਪਣੇ ਹੁੰਦੇ ਨੇ ਆ ਦਿੱਲੀ ਵਾਲਿਆਂ ਦੇ ਹੱਥ ਕੇ ਜਦੋਂ ਵੀ ਚਾਬੀ ਗਈ ਹੈ ਪੰਜਾਬ ਦਾ ਨਾਂ ਖੋਇਆ ਹੈ ਆਪਣੀ ਖੇਤਰੀ ਪਾਰਟੀ ਨੂੰ ਬਚਾ ਲੋ ਸਾਰੇ ਇਕੱਠੇ ਹੋ ਕੇ ਵੱਡੀ ਸਾਜ਼ਿਸ਼ਾਂ ਚੱਲੀਆਂ ਨੇ ਜਦ ਉਹ ਸਾਨੂੰ ਨਹੀਂ ਝੁਕਾ ਸਕੇ ਫਿਰ ਸਾਡੇ ਟੋਟੇ ਟੋਟੇ ਕਰਕੇ ਸਾਡੇ ਬੰਦਿਆਂ ਨੂੰ ਤੋੜ ਤੂੜ ਕੇ ਹੁਣ ਹੋਰ ਤਰ੍ਹਾਂ ਦੀ ਸਾਜ਼ਿਸ਼ਾਂ ਚੱਲ ਰਹੀਆਂ ਨੇ ਇਹਨਾਂ ਤੋਂ ਸचेਤ ਹੋ ਜਾਓ ਪੰਜਾਬ ਤਾਂ ਬਚੂਗਾ ਜੇ ਪੰਜਾਬੀਆਂ ਦੀ ਪਾਰਟੀ ਬਚੂਗੀ ਕਿਉਂਕਿ